आपका नाम?
ਮੁਹੰਮਦ ਖਲੀਲ।
आज किन से आप मिल के आए हैं, क्या उन्होंने बातचीत की आपने उनसे?
ਅੱਜ ਸਾਡਾ ਜਿਹੜਾ ਆਣਾ ਹੋਇਆ ਹੈ, ਕੁਝ ਦਿਨ ਪਹਿਲਾਂ ਪਾਰਲੀਮੈਂਟ ਦੇ ਅੰਦਰ ਇੱਕ ਬਿੱਲ ਪੇਸ਼ ਕੀਤਾ ਗਿਆ ਹੈ ਵਕਫ ਦੇ ਖਿਲਾਫ, ਵਕਫ ਬੋਰਡ ਦੇ ਵਕਫ ਪ੍ਰਾਪਰਟੀਆਂ ਦੇ ਖਿਲਾਫ, ਜੋ ਮੁਸਲਮਾਨਾਂ ਦੇ ਸਰਾਸਰ ਖਿਲਾਫ ਹੈ ਔਰ ਮੁਸਲਮਾਨਾਂ ਦੀਆਂ ਜਾਇਦਾਦਾਂ ਨੂੰ ਹੜੱਪ ਕਰਨ ਵਾਸਤੇ ਬਣਾਇਆ ਗਿਆ ਹੈ। ਉਸੇ ਸੰਬੰਧ ਦੇ ਅੰਦਰ ਅਸੀਂ ਅੱਜ ਜਨਾਬ ਜਥੇਦਾਰ ਰਘਬੀਰ ਸਿੰਘ ਸਾਹਿਬ ਦੀ ਖਿਦਮਤ 'ਚ ਹਾਜ਼ਰ ਹੋਏ ਤੇ ਕਿ ਤੁਸੀਂ ਆਪਣਾ ਇਸ ਸਿਲਸਿਲੇ ਦੇ ਅੰਦਰ ਕੋਈ ਬਿਆਨ ਜਾਰੀ ਕਰੋ ਤਾਂ ਕਿ ਸਾਨੂੰ ਇਨਸਾਫ ਮਿਲੇ ਔਰ ਇਨਸਾਫ ਦੀ ਆਵਾਜ਼ ਖੜੀ ਹੋ ਉੱਠੇ ਔਰ ਆਪਣੇ ਪਾਰਲੀਮੈਂਟ ਦੇ ਅੰਦਰ ਇਸ ਦੇ ਤਾਲੁਕ ਦੇ ਨਾਲ ਇਨਸਾਫ ਦੀ ਬਾਤ ਉਠਾਈ ਜਾਏ ਔਰ ਤਾਂ ਕਿ ਉਹ ਕਾਲਾ ਬਿੱਲ ਵਾਪਸ ਕੀਤਾ ਜਾਏ ਔਰ ਮੁਸਲਮਾਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਖੁਰਦ ਬੁਰਦ ਹੋਣ ਦਾ ਖਤਰਾ ਹੈ, ਉਹ ਬਚ ਸਕਣ।
ਕੀ ਨੁਕਸਾਨ ਕੀ ਹੋ ਸਕਦਾ ਇਸ ਬਿੱਲ ਦੇ ਨਾਲ?
ਉਹਦਾ ਨਾਂ ਬਦਲਿਆ ਜਾ ਰਿਹਾ ਔਰ ਜਿੰਨੇ ਵੀ ਪੁਆਇੰਟ ਉਹਦੇ ਵਾਸਤੇ ਬਣਾਏ ਗਏ ਨੇ, ਉਹ ਸਾਰੇ ਮੁਸਲਮਾਨਾਂ ਦੇ ਖਿਲਾਫ ਨੇ ਔਰ ਸਾਰੀਆਂ ਪੁਆਇੰਟਾਂ ਦੇ ਮੁਤਾਬਿਕ ਉਹ ਸਾਰੀ ਜਾਇਦਾਦਾਂ ਖਤਮ ਹੋ ਰਹੀਆਂ ਨੇ ਔਰ ਉਹਦਾ ਜਿਹੜਾ ਨਫਾ ਹੈ, ਫਾਇਦਾ ਹੈ, ਉਹ ਸਾਡੇ ਖਾਤਰ ਸਾਰਾ ਖਤਮ ਹੋ ਜਾਊਗਾ ਔਰ ਸਰਕਾਰ ਦੇ ਕਬਜ਼ੇ ਦੇ ਅੰਦਰ ਆ ਜਾਣਗੀਆਂ।
ਸਿੰਘ ਸਾਹਿਬ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ, ਕੀ ਫਾਇਦਾ?
ਸਿੰਘ ਸਾਹਿਬ ਨੇ ਸਾਨੂੰ ਭਰੋਸਾ ਦਿਲਾਇਆ ਕਿ ਅਸੀਂ ਅਨਕਰੀਬ ਆਪਣੀ ਕਮੇਟੀ ਦੇ ਨਾਲ ਮਸ਼ਵਰਾ ਕਰਨ ਤੋਂ ਬਾਅਦ ਬਿਆਨ ਜਾਰੀ ਕਰਾਂਗੇ।
ਜਥੇਦਾਰ ਅਕਾਲ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਡਿਮਾਂਡ ਕੀਤੀ ਗਈ? ਨਾਂ ਦੱਸੋ।
ਮੁਹੰਮਦ ਯੂਸਫ ਕਾਸਮੀ, ਜਨਰਲ ਸਕੱਤਰ ਜਮੀਅਤ ਉਲਮਾ punjab. ਅੱਜ ਸਾਡਾ ਇੱਥੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਜਨਾਬ ਸਰਦਾਰ ਗਿਆਨੀ ਰਘਵੀਰ ਸਿੰਘ ਜੀ ਕੋਲ ਪਹੁੰਚਣਾ ਹੋਇਆ। ਸਰਦਾਰ ਸਾਹਿਬ ਨਾਲ ਸਾਡਾ ਪਿਆਰ, ਮੁਹੱਬਤ ਔਰ ਤਾਲੁਕ ਜਿਹੜਾ ਉਹ ਸ਼ੁਰੂ ਤੋਂ ਰਿਹਾ, ਕਾਫੀ ਲੰਬੇ ਸਮੇਂ ਤੋਂ ਹੈ। ਹਮੇਸ਼ਾ ਅਸੀਂ ਮਿਲਣ ਵਾਸਤੇ ਸਰਦਾਰ ਸਾਹਿਬ ਕੋਲ ਆਉਂਦੇ ਰਹਿੰਦੇ ਹਾਂ। ਤੇ ਅੱਜ ਦੇ ਮਿਲਣੀ ਦਾ ਜਿਹੜਾ ਅਸਲ ਮਕਸਦ ਸੀ, ਉਹ ਇਹ ਸੀਗਾ ਕਿ ਦੇਸ਼ ਦੀ ਜਿਹੜੀ ਸੈਂਟਰ ਸਰਕਾਰ ਹੈ, ਉਹ ਆਏ ਦਿਨ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਿੱਲ ਹੈ, ਉਹ ਪਾਰਲੀਮੈਂਟ ਵਿੱਚ ਪੇਸ਼ ਕਰ ਰਹੀ ਹੈ ਤੇ ਘੱਟ ਗਿਣਤੀਆਂ ਨੂੰ, ਚਾਹੇ ਫਿਰ ਉਹ ਸਿੱਖ ਹੋਣ, ਚਾਹੇ ਉਹ ਦਲਿਤ ਹੋਣ, ਉਹਨਾਂ ਨੂੰ ਟਾਰਗੇਟ ਕਰ ਰਹੀ ਹੈ। ਇਹਦੇ ਨਾਲ ਦੇਸ਼ ਦਾ ਜਿਹੜਾ ਹੈ ਅਮਨੋ ਅਮਾਨ, ਚੈਨ ਸਕੂਨ ਜਿਹੜਾ ਉਹ ਭੰਗ ਹੋ ਰਿਹਾ। ਤੇ ਅੱਜ ਅਸੀਂ ਸਰਦਾਰ ਸਾਹਿਬ ਨਾਲ ਮੁਲਾਕਾਤ ਵੀ ਕਰਨੀ ਸੀ, ਕਾਫੀ ਦਿਨ ਹੋ ਗਏ ਸੀ ਮਿਲੇ ਨਹੀਂ ਸੀਗੇ। ਤੇ ਦੂਸਰੇ ਅਸੀਂ ਉਹਨਾਂ ਕੋਲ ਇਹ ਗੱਲ ਰੱਖਣੀ ਸੀ ਕਿ ਪਿਛਲੇ ਦਿਨ ਹੀ ਕੇਂਦਰ ਦੀ ਸਰਕਾਰ ਨੇ ਪਾਰਲੀਮੈਂਟ ਵਿੱਚ ਇੱਕ ਵਕਫ ਬੋਰਡ ਦੇ ਨਾਲ ਸੰਬੰਧ ਰੱਖਦਾ ਹੋਇਆ ਬਿੱਲ ਪੇਸ਼ ਕੀਤਾ ਹੈ। ਵਕਫ ਬੋਰਡ ਜਿਹੜਾ ਹੈ, ਇਹ ਸਾਡੇ ਪੁਰਖਿਆਂ ਦੀ ਜਾਇਦਾਦ ਹੈ, ਇਹ ਸਾਡੇ ਵਡੇਰਿਆਂ ਨੇ ਸਾਨੂੰ ਵਿਰਾਸਤ ਵਿੱਚ ਦਿੱਤੀ ਹੈ। ਵਕਫ ਬੋਰਡ ਦੇ ਜ਼ਰੀਏ ਜਿਹੜੀ ਉਹਦੀ ਜ਼ਮੀਨਾਂ ਦੀ ਆਮਦਨ ਹੁੰਦੀ ਹੈ, ਪੈਸਾ ਹੁੰਦਾ ਹੈ, ਉਹ ਗਰੀਬਾਂ, ਯਤੀਮਾਂ, ਮਦਰਸੇ, ਮਸੀਤਾਂ ਜਾਂ ਸਕੂਲਾਂ ਦੇ ਉੱਪਰ ਖਰਚ ਕੀਤਾ ਜਾਂਦਾ, ਉਹਦੇ ਜ਼ਰੀਏ ਜ਼ਰੂਰਤਮੰਦਾਂ ਦੀ ਮਦਦ ਹੁੰਦੀ ਹੈ। ਹੁਣ ਕੇਂਦਰ ਦੀ ਸਰਕਾਰ ਚਾਹੁੰਦੀ ਹੈ ਕਿ ਜਿਹੜੀਆਂ ਵਕਫ ਬੋਰਡ ਦੀਆਂ ਏਕੜਾਂ ਜ਼ਮੀਨ ਉਹ ਆਪਣੇ ਅੰਡਰ ਕਰੀ ਬੈਠੀ ਹੈ ਤੇ ਉਹਨੂੰ ਉਹ ਮੁਕੰਮਲ ਤੌਰ ਦੇ ਉੱਪਰ ਛੱਡਣ ਦੇ ਬਜਾਏ ਆਪਣੇ ਹੀ ਅੰਡਰ ਲੈ ਲਵੇ। ਮਤਲਬ ਉਹ ਵਕਫ ਬੋਰਡ ਦੀਆਂ ਪ੍ਰਾਪਰਟੀਆਂ ਨੂੰ ਹਜ਼ਮ ਕਰਨਾ ਚਾਹੁੰਦੀ ਹੈ ਔਰ ਉਹਨਾਂ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਹੈ। ਇਸੇ ਸਿਲਸਿਲੇ 'ਚ ਪੂਰੇ punjab ਦੇ ਵਿੱਚ ਜਮੀਅਤ ਉਲਮਾ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਪ੍ਰੈਸ ਕਾਨਫਰੰਸਾਂ ਹੋ ਰਹੀਆਂ। ਅਸੀਂ ਕੌਮ ਨੂੰ ਜਾਗਰੂਕ ਕਰ ਰਹੇ ਹਾਂ ਔਰ ਇਸ ਮੌਕੇ ਦੇ ਉੱਪਰ ਅਸੀਂ ਇਕੱਲੇ ਹੀ ਨਹੀਂ ਹਾਂ, ਸਾਡੇ ਨਾਲ ਸਿੱਖ ਭਰਾ ਵੀ ਨੇ, ਸੈਕੂਲਰ ਜ਼ਹਿਨੀਅਤ ਰੱਖਣ ਵਾਲੇ ਦੇਸ਼ ਦੇ ਸਾਰੇ ਵਰਗਾਂ ਦੇ ਲੋਕ ਸਾਡੇ ਨਾਲ ਨੇ। ਤੇ ਅੱਜ ਅਸੀਂ ਸਰਦਾਰ ਸਾਹਿਬ ਕੋਲ ਪਹੁੰਚੇ ਸੀਗੇ, ਸਰਦਾਰ ਸਾਹਿਬ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਸਾਰੀ ਸੂਰਤ ਹਾਲ ਜਿਹੜੀ ਉਹ ਅਸੀਂ ਦੱਸੀ। ਸਰਦਾਰ ਸਾਹਿਬ ਨੇ ਹਮੇਸ਼ਾ ਦੀ ਤਰ੍ਹਾਂ, ਜੋ ਕਿ ਸਾਡਾ ਆਪਸੀ ਭਾਈਚਾਰਾ ਸਿੱਖਾਂ ਦੇ ਨਾਲ ਖਾਸ ਤੌਰ ਦੇ ਉੱਪਰ, ਤੇ ਜਿਹੜਾ ਕਈ ਫਿਰਕਾ ਪ੍ਰਸਤ ਲੋਕਾਂ ਨੂੰ ਖਲਦਾ ਵੀ ਹੈ, ਕਈਆਂ ਨੂੰ ਤਕਲੀਫ ਵੀ ਦਿੰਦਾ ਹੈ, ਪੇਟ 'ਚ ਦਰਦ ਵੀ ਕਈਆਂ ਦੇ ਹੁੰਦਾ ਹੈ ਕਿ ਇਹਨਾਂ ਦਾ ਭਾਈਚਾਰਾ ਇੰਨਾ ਮਜ਼ਬੂਤ ਕਿਉਂ ਹੈ। ਤੇ ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਕਿ ਅਸੀਂ ਐਸੀ ਧਰਤੀ ਦੇ ਉੱਪਰ ਹਾਂ ਜਿੱਥੇ ਇੰਨਾ ਪਿਆਰ ਔਰ ਮੁਹੱਬਤ ਹੈ ਕਿ ਜਿਹਦਾ ਸੰਦੇਸ਼ ਪੂਰੀ ਦੁਨੀਆ 'ਚ ਜਾਂਦਾ। ਸਰਦਾਰ ਸਾਹਿਬ ਨੇ ਪੁਰਾਣੀ ਪਰੰਪਰਾ ਨੂੰ ਸਾਹਮਣੇ ਰੱਖਦੇ ਹੋਏ ਸਾਨੂੰ ਪੂਰਾ ਯਕੀਨ ਦਿਲਾਇਆ, ਭਰੋਸਾ ਦਵਾਇਆ ਕਿ ਇਸ ਮੌਕੇ ਦੇ ਉੱਪਰ ਅਸੀਂ ਬਿਲਕੁਲ ਤੁਹਾਡੇ ਨਾਲ ਹਾਂ ਤੇ ਕੇਂਦਰ ਦੀ ਸਰਕਾਰ ਜਿਹੜਾ ਇਹ ਜ਼ੁਲਮ ਸਿਤਮ ਕਰ ਰਹੀ ਹੈ, ਇਹ ਬਹੁਤ ਹੀ ਮਾੜਾ ਹੈ, ਬਹੁਤ ਹੀ ਨਿੰਦਣਯੋਗ ਹੈ। ਅਸੀਂ ਤੁਹਾਡੇ ਨਾਲ ਹਾਂ, ਅਸੀਂ ਬਿਆਨ ਵੀ ਜਾਰੀ ਕਰਾਂਗੇ, ਅਸੀਂ ਅਗਰ ਸਮਾਂ ਮਿਲਿਆ ਪ੍ਰੈਸ ਕਾਨਫਰੰਸ ਵੀ ਇਹਦੇ ਬਾਰੇ ਰੱਖਾਂਗੇ, ਕਿਉਂਕਿ ਇਹ ਸਿਰਫ ਮੁਸਲਮਾਨਾਂ ਦਾ ਮਸਲਾ ਨਹੀਂ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਜਿਹੜਾ ਹੈ ਉਹ ਇਹ ਟਾਰਗੇਟ ਕਰਦੇ ਰਹਿਣਗੇ। ਔਰ ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਇਸ ਵਕਤ ਦੇਸ਼ ਵਿੱਚ ਚੱਲ ਰਿਹਾ ਹੈ, ਇਹ ਬਹੁਤ ਘਾਤਕ ਹੈ, ਕਿਉਂਕਿ ਦੇਸ਼ ਜਿਹੜਾ ਹੈ ਉਹ ਸਦੀਆਂ ਤੋਂ ਪਿਆਰ ਮੁਹੱਬਤ ਨਾਲ ਚੱਲਦਾ ਹੈ, ਪਿਆਰ ਮੁਹੱਬਤ ਨਾਲ ਹੀ ਚੱਲੇਗਾ। ਅਗਰ ਕੋਈ ਚਾਹੂਗਾ ਕਿ ਧੱਕੇ ਨਾਲ ਜਾਂ ਗੁੰਡਾਗਰਦੀ ਦੇ ਜ਼ਰੀਏ ਕੋਈ ਉਹ ਚੀਜ਼ ਆਪਣੀ ਮਨਵਾ ਲੂਗਾ ਜਾਂ ਦੇਸ਼ ਨੂੰ ਚਲਾ ਲੂਗਾ, ਦੇਸ਼ ਦੇ ਪਹਿਲਾਂ ਵੀ ਟੁਕੜੇ ਹੋ ਚੁੱਕੇ ਨੇ ਔਰ ਆਉਣ ਵਾਲੇ ਸਮੇਂ 'ਚ ਵੀ ਦੇਸ਼ ਦੇ ਟੁਕੜੇ ਹੋ ਜਾਣਗੇ। ਇਸ ਲਈ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਪਿਆਰ ਮੁਹੱਬਤ ਨੂੰ ਬਣਿਆ ਰਹਿਣ ਦਿਓ, ਮੁਸਲਮਾਨਾਂ ਨੂੰ ਸੜਕਾਂ ਉੱਪਰ ਉਤਰਨ ਵਾਸਤੇ ਮਜਬੂਰ ਨਾ ਕਰੋ, ਸਾਨੂੰ ਪਰੇਸ਼ਾਨ ਨਾ ਕਰੋ, ਸਿੱਖਾਂ ਦੇ ਗੁਰਦੁਆਰਿਆਂ ਦੇ ਉੱਪਰ ਹਮਲੇ ਨਾ ਕਰੋ, ਮੁਸਲਮਾਨਾਂ ਦੀਆਂ ਮਸੀਤਾਂ ਔਰ ਮਜ਼ਾਰਾਂ ਕਬਰਸਤਾਨਾਂ ਦੇ ਉੱਪਰ ਹਮਲੇ ਨਾ ਕਰੋ। ਪਿਆਰ ਮੁਹੱਬਤ ਨਾਲ ਸਾਨੂੰ ਰਹਿਣ ਦਿਓ। ਪਿਆਰ ਮੁਹੱਬਤ ਦੇ ਜ਼ਰੀਏ ਦੇਸ਼ ਨੇ ਤਰੱਕੀ ਹੁਣ ਤੱਕ ਕੀਤੀ ਹੈ, ਆਉਣ ਵਾਲੇ ਸਮੇਂ 'ਚ ਵੀ ਦੇਸ਼ ਉਦੋਂ ਹੀ ਤਰੱਕੀ ਕਰ ਸਕਦਾ ਜਦ ਪਿਆਰ ਔਰ ਮੁਹੱਬਤ ਬਣਿਆ ਰਹੇਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।